ਗੁਰੂ ਪਿਆਰੀ ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਇੱਕ ਮੀਆਂ ਮਸੰਦ ਸੀ। ਇੱਕ ਦਿਨ ਗੁਰੂ ਸਾਹਿਬ ਜੀ ਪਾਸੋਂ ਆਗਿਆ ਹਾਸਲ ਕਰਕੇ ਮੀਆਂ ਮਸੰਦ ਸਿੰਧ ਨੂੰ ਤੁਰ ਗਿਆ। ਸਿੰਧੀ ਲੋਕ ਬਹੁਤ ਧਰਮੀ ਤੇ ਕਰਤਾਰ ਦੇ ਭੈ ਵਾਲੇ ਬੰਦੇ ਸਨ। ਉਹਨਾਂ ਨੇ ਗੁਰੂ ਸਾਹਿਬ ਜੀ ਦਾ ਮਸੰਦ ਆਇਆ ਜਾਣ ਕੇ ਬਹੁਤ ਸੇਵਾ ਕਰਨੀ ਸ਼ੁਰੂ ਕੀਤੀ। ਕੱਪੜਾ, ਅੰਨ, ਨਕਦ ਰੁਪਈਆ, ਸੋਨਾ ਚਾਂਦੀ ਤੇ ਹੋਰ ਕੀਮਤੀ ਸਮਾਨ ਗੁਰੂ ਜੀ ਵਾਸਤੇ ਭੇਟ ਚੜਾਉਣੀ ਸ਼ੁਰੂ ਕੀਤੀ। ਮੀਆਂ ਮਸੰਦ ਨੂੰ ਇੱਕ ਧਰਮਸ਼ਾਲਾ ਵੀ ਬਣਾ ਦਿੱਤੀ। ਪੂਜਾ ਹੁੰਦੀ ਵੇਖ ਕੇ ਮੀਆਂ ਮਸੰਦ ਗੁਰੂ ਸਾਹਿਬ ਜੀ ਦਾ ਸਿੱਖ ਨਾ ਰਿਹਾ, ਸਗੋਂ ਆਪ ਹੀ ਗੁਰੂ ਬਣ ਬੈਠਾ। ਜੋ ਚੜਾਵਾ ਚੜ੍ਹਦਾ ਉਹਨੂੰ ਆਪ ਹੀ ਹਜਮ ਕਰਨ ਲੱਗਾ। ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਕੁਆਰੀਆਂ ਤੇ ਵਿਆਹੀਆਂ ਸੁੰਦਰ ਇਸਤਰੀਆਂ ਨੂੰ ਫਸਾਉਣਾ ਸ਼ੁਰੂ ਕਰ ਦਿੱਤਾ। ਕਈ ਦੇਵੀਆਂ ਦੀ ਆਬਰੂ ਖਰਾਬ ਕੀਤੀ। ਸਵੇਰ ਵੇਲੇ ਬਗਲੀ ਦੀ ਤਰ੍ਹਾਂ ਉਹ ਸਮਾਧੀ ਲਾ ਕੇ ਬੈਠ ਜਾਂਦਾ। ਗੱਲਾਂ ਨਾਲ ਪਾਪਾਂ ਉੱਤੇ ਪਰਦਾ ਪਾਉਂਦਾ। ਜੋ ਵੀ ਘਰ ਭੇਟਾ ਆਉਂਦੀ ਉਹ ਮਦ ਕਰਮਾਂ ਵਿੱਚ ਖਰਚ ਹੁੰਦੀ। ਲੋਕਾਂ ਦੀ ਸ਼ਰਧਾ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੱਦੀ ਉੱਤੇ ਸੀ। ਉਹ ਮੀਆਂ ਮਸੰਦ ਦੇ ਪਾਪਾਂ ਨੂੰ ਅਣਡਿੱਠੇ ਕਰੀ ਜਾਂਦੇ ਰਹੇ। ਮੀਆਂ ਮਸੰਦ ਪਾਪੀ ਬਣਦਾ ਗਿਆ। ਮੀਆਂ ਮਸੰਦ ਨੂੰ ਸਿੰਧ ਗਿਆਂ ਨੂੰ ਚੋਖਾ ਟਾਈਮ ਹੋ ਗਿਆ ਸੀ ਤੇ ਔਖਾ ਚਿਰ ਹੋ ਜਾਣ ਪਿੱਛੋਂ ਕੋਈ ਜਵਾਬ ਨਾ ਆਉਣ ਤੇ ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੂਸਰਾ ਮਸੰਦ ਭਾਈ ਗਹਿਲਾ ਜੀ ਸਿੰਧ ਭੇਜਿਆ। ਇਹ ਭਾਈ ਗਹਿਲਾ ਜੀ ਬਹੁਤ ਧਰਮੀ ਤੇ ਨੇਕ ਪੁਰਸ਼ ਸਨ। ਇਹ ਰੁਪਏ ਵਿੱਚੋਂ ਆਨਾ ਆਪ ਖਰਚਦੇ ਤੇ 15 ਆਨੇ ਗੁਰੂ ਸਾਹਿਬ ਜੀ ਨੂੰ ਪਹੁੰਚਾਉਂਦੇ ਸਨ। ਨਿਤਨੇਮੀ ਤੇ ਗੁਰੂ ਦੇ ਭੈ ਵਾਲੇ ਸਨ। ਸੱਚ ਬੋਲਦੇ, ਸਿਮਰਨ ਕਰਦੇ ਤੇ ਕਿਸੇ ਦੀ ਬਹੂ ਬੇਟੀ ਨੂੰ ਮੰਦੀ ਨਿਗਾਹ ਨਾਲ ਨਹੀਂ ਤੱਕਦੇ ਸਨ। ਹੌਲੀ ਹੌਲੀ ਜਿਉਂ-ਜਿਉਂ ਗੁਰੂ ਘਰ ਦੇ ਸ਼ਰਧਾਲੂਆਂ ਨੂੰ ਪਤਾ ਲੱਗਦਾ ਗਿਆ ਕਿ ਭਾਈ ਗਹਿਲਾ ਜੀ ਗੁਰਮੁਖ ਪੁਰਸ਼ ਆ, ਸੱਤ ਦਾ ਉਪਦੇਸ਼ ਕਰਦਾ ਏ ਤੇ ਬੜੇ ਉੱਚੇ ਜੀਵਨ ਵਾਲਾ ਏ, ਤਾਂ ਉਹ ਸ਼ਰਧਾਲੂ ਉਸ ਦੇ ਕੋਲ ਆਉਣ ਲੱਗ ਪਏ। ਮੀਆਂ ਮਸੰਦ ਵੱਲੋਂ ਮੂੰਹ ਮੋੜ ਲਿਆ। ਜੋ ਕਾਰ ਭੇਟ ਸੀ ਉਹ ਵੀ ਭਾਈ ਗਹਿਲੇ ਕੋਲ ਆਉਣ ਲੱਗੀ। ਭਾਈ ਗਹਿਲੇ ਜੀ ਨੇ ਇੱਕ ਧਰਮਸ਼ਾਲਾ ਉਸਾਰ ਲਈ। ਉੱਥੇ ਦੋਵੇਂ ਵੇਲੇ ਗੁਰਬਾਣੀ ਦਾ ਕੀਰਤਨ ਸ਼ੁਰੂ ਹੋ ਗਿਆ। ਕੀਰਤਨ, ਭਗਤੀ, ਸਿਮਰਨ ਤੇ ਗੁਰੂ ਦੇ ਲੰਗਰ ਦਾ ਪ੍ਰਵਾਹ ਚੱਲਣ ਲੱਗਾ। ਰੋਟੀ ਦੇ ਭੁੱਖੇ ਤੇ ਨਾਮ ਦੇ ਭੁੱਖੇ ਰੱਜਣ ਲੱਗੇ। ਸਭ ਦੀ ਤ੍ਰਿਸ਼ਨਾ ਮਿਟਣ ਲੱਗੀ। ਹਿਰਦੇ ਸ਼ਾਂਤ ਹੋ ਕੇ ਪ੍ਰਭੂ ਦੇ ਗੁਣ ਗਾਉਣ ਲੱਗੇ। ਭਾਈ ਗਹਿਲਾ ਦੀ ਸ਼ੋਭਾ ਤੇ ਵਡਿਆਈ ਦੂਰ ਦੂਰ ਤੱਕ ਖਿਲਰ ਗਈ। ਦੂਸਰੇ ਪਾਸੇ ਮੀਆਂ ਮਸੰਦ ਆਪਣੇ ਮੰਦੇ ਕਰਮਾਂ ਦੇ ਸੇਕ ਨਾਲ ਸੜਨ ਲੱਗਾ। ਉਸ ਦੀ ਦੁਕਾਨ ਬੰਦ ਹੋ ਗਈ। ਆਵਾਜ਼ਾਂ ਮਾਰਨ ਤੇ ਵੀ ਉਸ ਦੇ ਕੋਲ ਕੋਈ ਨਾ ਜਾਂਦਾ। ਉਸ ਦੇ ਹਿਰਦੇ ਵਿੱਚ ਈਰਖਾ ਦੀ ਅੱਗ ਵੀ ਭੜਕ ਉੱਠੀ। ਈਰਖਾ ਦੀ ਅੱਗ ਸਾਰੀਆਂ ਅੱਗਾਂ ਨਾਲੋਂ ਭਿਆਨਕ ਹੁੰਦੀ ਸਾਧ ਸੰਗਤ ਜੀ। ਇਹ ਮਨੁੱਖ ਦੀ ਆਪਣੀ ਆਤਮਾ ਨੂੰ ਸਾੜ ਕੇ ਕੋਲੇ ਕਰ ਦਿੰਦੀ ਆ। ਭਾਈ ਮੀਆਂ ਸੜਿਆ ਬਲਿਆ ਹੋਇਆ ਭਾਈ ਗਹਿਲੇ ਨੂੰ ਬਦਨਾਮ ਕਰਨ ਤੇ ਮਾਰਨ ਤੇ ਤੁਲ ਪਿਆ। ਉਹ ਰਾਤ ਦਿਨੇ ਇਹੋ ਸਕੀਮਾਂ ਘੜਨ ਲੱਗਾ ਕਿ ਕਿਵੇਂ ਭਾਈ ਗਹਿਲੇ ਦਾ ਪ੍ਰਤਾਪ ਘਟੇ। ਮੂਰਖ ਮੀਆਂ ਮਸੰਦ ਇਹ ਨਹੀਂ ਸੀ ਜਾਣਦਾ ਕਿ ਭਾਈ ਗਹਿਲੇ ਉੱਤੇ ਗੁਰੂ ਮਹਾਰਾਜ ਦੀ ਮਿਹਰ ਏ, ਕਿਉਂਕਿ ਉਹ ਸੱਚੇ ਸਿੱਖ ਸਨ, ਗੁਰੂ ਘਰ ਦੀ ਅਟੁੱਟ ਸੇਵਾ ਤੇ ਭਗਤੀ ਕਰਦੇ ਸਨ। ਇੱਕ ਦਿਨ ਪਾਪੀ ਮੀਹੇ ਮਸੰਦ ਨੇ ਇੱਕ ਬਦਚਲਨ ਮੁਟਿਆਰ ਨੂੰ ਆਪਣੇ ਵਸ ਵਿੱਚ ਕੀਤਾ ਤੇ ਉਸ ਨੂੰ ਆਖਿਆ ਕਿ ਮੈਂ ਤੈਨੂੰ ਬਹੁਤ ਸਾਰਾ ਪੈਸਾ ਦਿਆਂਗਾ ਜੇ ਤੂੰ ਭਾਈ ਗਹਿਲੇ ਕੋਲ ਜਾਵੇਂ ਤੇ ਉਸ ਨੂੰ ਆਪਣਾ ਪ੍ਰੇਮੀ ਬਣਾ ਲਵੇਂ। ਉਹ ਭੁੱਲੜ ਤੇ ਮੂਰਖ ਕਾਮਣੀ ਸ਼ਰਤ ਮੰਨ ਗਈ। ਉਹ ਕਾਮਣੀ ਨੇ ਭਗਤ ਦੇ ਉੱਪਰ ਡੋਰੇ ਸੁੱਟਣੇ ਸ਼ੁਰੂ ਕਰ ਦਿੱਤੇ। ਭਾਈ ਗਹਿਲਾ ਜੀ ਵੀ ਤਾੜ ਗਏ। ਉਹਨਾਂ ਨੇ ਇੱਕ ਦਿਨ ਉਸ ਕਾਮਣੀ ਨੂੰ ਆਖਿਆ, ਹੇ ਪੁੱਤਰੀ, ਤੇਰੇ ਮਨ ਵਿੱਚ ਜੋ ਭੁਲੇਖਾ ਏ ਉਸ ਨੂੰ ਦੂਰ ਕਰ ਦੇ, ਮੰਦੇ ਕਰਮ ਤੋਂ ਟਲ ਤੇ ਵਾਹਿਗੁਰੂ ਸਿਮਰਨ ਕਰਿਆ ਕਰ। ਭਾਈ ਜੀ ਦੇ ਇਹ ਸ਼ਬਦ ਸੁਣ ਕੇ ਉਸ ਦੇ ਮਨ ਉੱਤੇ ਐਸਾ ਅਸਰ ਹੋਇਆ ਕਿ ਉਹ ਮੁੜ ਕੇ ਭਾਈ ਗਹਿਲਾ ਜੀ ਦੇ ਕੋਲ ਨਾ ਗਈ। ਮੀਹੇ ਮਸੰਦ ਨੇ ਕਈ ਹੋਰ ਹੇਰਾ ਫੇਰੀਆਂ ਕੀਤੀਆਂ ਕਿ ਭਾਈ ਗਹਿਲਾ ਬਦਨਾਮ ਹੋ ਜਾਵੇ, ਪਰ ਉਸ ਦਾ ਚਾਰਾ ਨਾ ਚੱਲਿਆ। ਆਖਰ ਉਸ ਨੇ ਫੈਸਲਾ ਕੀਤਾ ਕਿ ਉਹ ਭਾਈ ਗਹਿਲੇ ਜੀ ਨੂੰ ਜਾਨੋਂ ਹੀ ਮਾਰ ਦੇਵੇਗਾ। ਜਿਵੇਂ ਹੀ ਹੋਵੇ ਉਹ ਵੇਲਾ ਤਾੜਨ ਲੱਗਾ ਕਿ ਮੈਨੂੰ ਮਿਲ ਜਾਵੇ ਤੇ ਮੈਂ ਭਾਈ ਗਹਿਲੇ ਨੂੰ ਮਾਰ ਦਵਾਂ। ਕਦ ਉਸ ਦਾ ਦਾਅ ਲੱਗੇ, ਭਾਈ ਗਹਿਲਾ ਜੀ ਮਰੇ ਤੇ ਖੂਨ ਉਸ ਦੀਆਂ ਅੱਖਾਂ ਵਿੱਚ ਨੱਚਣ ਲੱਗਾ ਉਹਨੂੰ ਮਾਰਨ ਦਾ। ਵਾਹਿਗੁਰੂ ਦੇ ਭਾਣੇ ਨੂੰ ਕੌਣ ਮੇਟ ਸਕਦਾ ਸਾਧ ਸੰਗਤ ਜੀ। ਭਾਈ ਗਹਿਲੇ ਦੇ ਨਸੀਬ ਵਿੱਚ ਸ਼ਾਇਦ ਐਸੀ ਮੌਤ ਲਿਖੀ ਸੀ, ਇਸ ਬਹਾਨੇ ਨਾਲ ਹੀ ਉਸਨੇ ਪਰਲੋਕ ਗਮਨ ਕਰਨਾ ਸੀ। ਇੱਕ ਦਿਨ ਮੀਹੇ ਮਸੰਦ ਦਾ ਦਾਅ ਫੁਰ ਹੀ ਗਿਆ। ਇੱਕ ਸੇਵਕ ਨੂੰ ਮਾਇਆ ਦਾ ਲਾਲਚ ਦੇ ਕੇ ਉਸਨੇ ਭਾਈ ਗਹਿਲੇ ਦੇ ਭੋਜਨ ਵਿੱਚ ਜ਼ਹਿਰ ਮਿਲਾ ਦਿੱਤੀ। ਜਦੋਂ ਭਾਈ ਗਹਿਲਾ ਜੀ ਨੇ ਭੋਜਨ ਛਕ ਲਿਆ ਤਾਂ ਉਸ ਦਾ ਸਰੀਰ ਫੁੱਟਣਾ ਸ਼ੁਰੂ ਹੋ ਗਿਆ। ਉਸ ਨੂੰ ਗਿਆਨ ਹੋ ਗਿਆ ਕਿ ਕਿਸੇ ਪਾਪੀ ਨੇ ਖੋਟ ਕੀਤਾ ਏ। ਉਸ ਵੇਲੇ ਨੇੜੇ ਦੀ ਸੰਗਤ ਨੂੰ ਦੱਸਿਆ ਗਿਆ ਕਿ ਹਕੀਮ ਤੇ ਵੈਦ ਬੁਲਾਏ ਗਏ। ਜ਼ਹਿਰ ਚੋਖੀ ਸੀ, ਉਹ ਝਟਪਟ ਅਸਰ ਕਰ ਗਈ ਤੇ ਭਾਈ ਗਹਿਲਾ ਜੀ ਛੇਤੀ ਹੀ ਪਰਲੋਕ ਗਮਨ ਕਰ ਗਏ। ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਆਖਰ ਗੁਰ ਰੀਤੀ ਅਨੁਸਾਰ ਭਾਈ ਗਹਿਲੇ ਜੀ ਦਾ ਬਬਾਨ ਤਿਆਰ ਕੀਤਾ ਗਿਆ। ਗੁਰਬਾਣੀ ਦਾ ਕੀਰਤਨ ਕਰਦੀਆਂ ਹੋਈਆਂ ਸੰਗਤਾਂ ਬਬਾਨ ਚੁੱਕੀ ਜਾ ਰਹੀਆਂ ਸਨ ਤਾਂ ਸਬੱਬ ਨਾਲ ਉਥੋਂ ਦਾ ਹਾਕਮ ਮੀਰ ਸਲਦੀ ਮਿਲ ਗਿਆ। ਉਹ ਭਾਈ ਗਹਿਲੇ ਜੀ ਦਾ ਸ਼ਰਧਾਲੂ ਸੀ। ਉਸਨੇ ਪੁੱਛਿਆ, ਕਿਸ ਦਾ ਬਿਬਾਨ ਏ? ਅੱਗੋਂ ਉੱਤਰ ਮਿਲਿਆ, ਜੀ ਭਾਈ ਗਹਿਲਾ ਜੀ ਮਸੰਦ ਦਾ, ਜਿਸ ਨੂੰ ਮੀਹੇ ਮਸੰਦ ਨੇ ਜ਼ਹਿਰ ਦੇ ਕੇ ਮਾਰ ਦਿੱਤਾ ਏ।
ਇਹ ਸੁਣ ਕੇ ਮੀਰ ਜੀ ਦਾ ਮਨ ਭਰ ਆਇਆ। ਉਸਨੇ ਕ੍ਰੋਧ ਨਾਲ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਮੀਹੇ ਮਸੰਦ ਨੂੰ ਪਕੜ ਕੇ ਮੇਰੇ ਹਵਾਲੇ ਕਰੋ, ਮੈਂ ਉਸ ਨੂੰ ਮੌਤ ਦੰਡ ਦੇਵਾਂਗਾ। ਮੌਤ ਦੰਡ ਵੀ ਐਸਾ ਕਿ ਸੰਸਾਰ ਯਾਦ ਕਰੇਗਾ। ਇਹ ਆਖ ਕੇ ਆਪਣੇ ਮਹਿਲਾਂ ਨੂੰ ਚਲਾ ਗਿਆ। ਸਿਪਾਹੀਆਂ ਨੇ ਉਸੇ ਵੇਲੇ ਮੀਹਾਂ ਮਸੰਦ ਤੇ ਉਸ ਦੇ ਚੇਲੇ ਗ੍ਰਿਫਤਾਰ ਕਰ ਲਏ। ਉਹਨਾਂ ਬਹੁਤ ਸ਼ੋਰ ਮਚਾਇਆ ਕਿ ਉਹ ਨਿਰਦੋਸ਼ ਹਨ, ਪਰ ਕਿਸੇ ਇੱਕ ਦੀ ਨਾ ਸੁਣੀ ਗਈ। ਭਾਈ ਮੀਹੇ ਦੇ ਪਾਪ ਤੇ ਮੰਦ ਕਰਮ ਸੁਰਜੀਤ ਹੋ ਖਲੋਤੇ। ਉਸ ਦੇ ਪਾਪਾਂ ਨੇ ਉਸ ਨੂੰ ਲਾਹਨਤਾਂ ਪਾਈਆਂ, ਉਹ ਤਾਂ ਬੋਲਣ ਜੋਗਾ ਨਾ ਰਿਹਾ। ਮੌਤ ਦੇ ਭੈ ਨੇ ਉਸ ਨੂੰ ਇੰਨਾ ਭੈਭੀਤ ਕੀਤਾ ਕਿ ਉਸ ਨੂੰ ਗਸ਼ ਪੈਣ ਲੱਗੀਆਂ ਪਈਆਂ। ਉਸ ਨੇ ਬਹੁਤ ਸਾਰੇ ਸੱਜਣਾ ਮਿੱਤਰਾਂ ਤੇ ਸੇਵਕਾਂ ਅੱਗੇ ਤਰਲੇ ਕੱਢੇ ਕਿ ਕੋਈ ਉਸ ਦੀ ਜਾਨ ਬਚਾਵੇ, ਪਰ ਕਿਸੇ ਵੀ ਸਹਾਇਤਾ ਨਾ ਕੀਤੀ। ਉਸ ਦੇ ਪਾਪ ਦਾ ਫਲ ਉਸ ਨੂੰ ਭੁਗਤਣਾ ਪਵੇਗਾ। ਮੀਰ ਨੇ ਆਪਣੇ ਸਿਪਾਹੀਆਂ ਨੂੰ ਕਿਹਾ ਕਿ ਮੀਹੇ ਨੂੰ ਟੋਆ ਪੁੱਟ ਕੇ ਵਿੱਚ ਗੱਡ ਕੇ ਉਸ ਉੱਪਰ ਦਹੀਂ ਪਾਓ, ਭੁੱਖੇ ਕੁੱਤਿਆਂ ਨੂੰ ਛੱਡ ਕੇ ਜਿੰਦੇ ਨੂੰ ਹੀ ਪੜਵਾ ਦਿਓ। ਸ਼ਹਿਰ ਵਿੱਚ ਡੋਂਡੀ ਪਟਵਾਈ ਜਾਵੇ, ਲੋਕਾਂ ਨੂੰ ਆਖਿਆ ਜਾਵੇ ਕਿ ਉਹ ਦੇਖਣ ਵਾਸਤੇ ਆਉਣ। ਜਿਵੇਂ ਹੀ ਮੀਰ ਸਲਵੀ ਨੇ ਹੁਕਮ ਕੀਤਾ, ਤਿਵੇਂ ਹੀ ਸਾਰੇ ਪ੍ਰਬੰਧ ਕੀਤੇ ਗਏ। ਮੀਆਂ ਦੀ ਮੌਤ ਦਾ ਡੰਡ ਵੇਖਣ ਵਾਸਤੇ ਸਾਰਾ ਸ਼ਹਿਰ ਇਕੱਠਾ ਹੋਇਆ। ਮੀਆਂ ਨੂੰ ਸਿਪਾਹੀ ਲਿਆਏ ਤੇ ਜਿੰਦੇ ਨੂੰ ਪੱਟਾਂ ਤੱਕ ਧਰਤੀ ਵਿੱਚ ਗੱਡ ਦਿੱਤਾ ਗਿਆ। ਲੋਕਾਂ ਨੇ ਉਸ ਦੀ ਨੂੰ ਇੰਨੀਆਂ ਫਟਕਾਰਾਂ ਪਾਈਆਂ, ਮਟਕਾ ਦਹੀਂ ਦਾ ਮੰਗਵਾ ਕੇ ਉਸ ਦੇ ਉੱਪਰ ਉਲਟਾਇਆ ਗਿਆ। ਦਹੀਂ ਨਾਲ ਲਬੇੜ ਕੇ 6 ਕੁੱਤੇ ਛੱਡੇ ਗਏ। ਉਹ ਕੁੱਤੇ ਬਹੁਤ ਮਾਰੂ ਸਨ। ਉਹਨਾਂ ਨੂੰ 3 ਦਿਨ ਤੋਂ ਭੁੱਖਿਆਂ ਰੱਖਿਆ ਗਿਆ ਸੀ। ਉਹ ਮੀਏ ਨੂੰ ਖਾਣ ਲੱਗੇ। ਜਿਉਂ-ਜਿਉਂ ਕੁੱਤੇ ਮੀਏ ਨੂੰ ਪਾੜਦੇ, ਤਿਉਂ-ਤਿਉਂ ਉਹ ਚੀਕਾਂ ਮਾਰਦਾ। ਆਖਰ ਚੀਕਾਂ ਮੁੱਕ ਗਈਆਂ, ਜਾਨ ਚਲੀ ਗਈ। ਉਸ ਦੀ ਲਾਸ਼ ਨੂੰ ਕੁੱਤੇ ਖਾਂਦੇ ਰਹੇ, ਲੋਕ ਤਮਾਸ਼ਾ ਦੇਖਦੇ ਰਹੇ। ਐਉਂ ਪਾਪੀ ਤੇ ਮੰਦਕਰਮੀ ਮੀਹੇ ਮਸੰਦ ਨੂੰ ਮਾਰਿਆ ਗਿਆ। ਸਿੰਧ ਦੀ ਸੰਗਤ ਇਕੱਠੀ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਆਈ। ਸੰਗਤਾਂ ਦੇ ਮੁਖੀਆਂ ਨੇ ਮੀਆਂ ਮਸੰਦ ਤੇ ਭਾਈ ਗਹਿਲੇ ਬਾਰੇ ਅੱਡੋ ਅੱਡ ਦੱਸਿਆ। ਭਾਈ ਗਹਿਲੇ ਦੀ ਉਪਮਾ ਕੀਤੀ ਤੇ ਮੀਹੇ ਦੀ ਨਿੰਦਿਆ ਕੀਤੀ। ਸੱਚੇ ਸਤਿਗੁਰੂ ਮੁਸਕਰਾਏ। ਗੁਰੂ ਸਾਹਿਬ ਜੀ ਨੇ ਫਰਮਾਇਆ, ਧੰਨ ਭਾਈ ਗਹਿਲਾ ਜੀ, ਉਹਨਾਂ ਦਾ ਬੈਕੁੰਠ ਵਾਸ। ਹਰ ਸਿੱਖ ਨੂੰ ਭਾਈ ਗਹਿਲੇ ਵਰਗਾ ਸੱਚਾ ਸਿੱਖ ਬਣਨਾ ਚਾਹੀਦਾ ਏ ਤੇ ਮੀਹੇ ਵਾਂਗ ਹੰਕਾਰੀ, ਪਾਪੀ, ਦੁਰਾਚਾਰੀ ਨਹੀਂ ਬਣਨਾ ਚਾਹੀਦਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।